ਪੱਤੇ ਹੋਏ ਨੇ, ਵੱਡਾ ਹੋਇਆ, ਫਿਰ ਫੁੱਲ ਹੋਏ ਨੇ, ਫਿਰ ਫਲ ਹੋਏ ਨੇ, ਫਿਰ ਬੀਜ, ਫਿਰ ਬੀਜ। ਤੇ ਵਿਚਕਾਰ ਕੀ ਹੋਇਆ? ਵਿਚਕਾਰ ਇਹ ਸਾਰਾ ਤਮਾਸ਼ਾ ਹੀ ਹੈ, ਇੱਕ ਖੇਲ ਹੋਇਆ ਹੈ। ਇਹ ਸਾਰੇ ਦਾ ਸਾਰਾ ਬੀਜ ਦਾ ਸੁਆਂਗ ਸੀ ਤੇ ਫਿਰ ਉਹ ਬੀਜ ਆਪਣੇ ਅਸਲੀ ਰੂਪ ਵਿੱਚ ਪ੍ਰਗਟ ਹੋ ਗਿਆ। ਮਹਾਰਾਜ ਕਹਿੰਦੇ ਨੇ, ਬਹੁਤ ਸਾਰਿਆਂ ਬੀਜਾਂ ਨੂੰ ਬੀਜ ਕੇ ਦੇਖਿਆ, ਫਲ ਜਿਉਂ ਪੱਕਦਾ ਹੈ ਤੇ ਫਿਰ ਬੀਜ ਬੀਜ ਹੀ ਰਹਿ ਜਾਂਦਾ। ਹਾਂਜੀ।
ਫਲ ਪਾਕੇ ਏਕ ਓੰਕਾਰਾ।
ਇਸੇ ਤਰੀਕੇ ਦੇ ਨਾਲ ਜੈਸੇ ਫਲ ਪੱਕਦਾ ਹੈ ਤੇ ਬੀਜ ਫਿਰ ਬੀਜ ਹੈ, ਇਸੇ ਤਰ੍ਹਾਂ ਹੀ ਇਹ ਸੰਸਾਰ ਦੀ ਜਦ ਪ੍ਰਲੇ ਆਉਂਦੀ ਹੈ, ਨਿਰੰਕਾਰ ਨਿਰੰਕਾਰ ਹੀ ਹੈ। ਨਿਰੰਕਾਰ ਦਾ ਇਹ ਸਾਰਾ ਸਵਾਂਗ, ਸੂਰਜ ਬਣੇ, ਚੰਦਰਮਾ ਬਣੇ, ਜ਼ਮੀਨ ਬਣੀ, ਬਨਸਪਤੀ ਬਣੀ, ਪਸ਼ੂ ਪੰਛੀ ਬਣੇ, ਮਨੁੱਖ ਬਣੇ, ਫਿਰ ਜੈਸੇ ਸਵਾਂਗ ਉਤਾਰਦਾ ਉਹ, ਫਿਰ ਬੀਜ ਬੀਜ, ਫਿਰ ਨਿਰੰਕਾਰ ਨਿਰੰਕਾਰ।